ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਪਿਰਚੁਅਲ ਪਾਵਰਸ ਆਫ ਤੁਲਾ ਰਾਸ਼ੀ, LIBRA, VENUS, ਸ਼ੁੱਕਰ ਦੀ ਰਾਸ਼ੀ, ਜਿੱਥੇ ਸਾਨੂੰ ਬਹੁਤ ਸਾਰੇ ਸੁੱਖ ਦੇਣ ਦੇ ਵਿੱਚ ਮਾਹਿਰ ਹੈ, ਕਾਬਿਲ ਹੈ। ਜਿਸ ਤਰ੍ਹਾਂ ਕੋਈ ਵੀ ਲਗਜ਼ਰੀਆਂ ਜਿਹੜੀਆਂ ਘਰ, ਮਕਾਨ ਤੇ ਖੂਬਸੂਰਤ ਗੱਡੀਆਂ ਜਿਹੜੇ ਹੈਗੀਆਂ ਤੇ ਲਗਜ਼ਰੀ, ਨੇਮ ਐਨੀ ਲਗਜ਼ਰੀ, ਜਿੱਦਾਂ ਫਿਲਮ ਇੰਡਸਟਰੀ ਕਹਿ ਲਓ, ਉਹ ਸਾਰੇ ਦੇਖੋ, ਉਹਨਾਂ ਦਾ ਜਿਹੜਾ VENUS, ਜਿਹੜਾ ਫਿਲਮ ਇੰਡਸਟਰੀ ਦਾ, ਉਹ ਕਲਾ ਦਾ ਕਾਰਕ ਹੈ। ਤੇ ਇਸ ਕਰਕੇ ਉਹ ਲੋਕ ਜਿੰਨੇ ਵੀ ਇਸ ਤਰ੍ਹਾਂ ਦੇ ਹੈਗੇ ਆ, ਉਹਨਾਂ ਸਭ ਨੂੰ ਜਿਹੜੀਆਂ ਲਗਜ਼ਰੀਆਂ VENUS ਤੋਂ ਮਿਲਦੀਆਂ। ਹੁਣ ਇਸ ਰਾਸ਼ੀ ਦੇ ਵਿੱਚ ਇੱਕ ਐਸੀ ਵੀ ਪਾਵਰ ਹੈ ਕਿ ਅਗਰ ਕੋਈ ਵੀ ਪਰਸਨ ਉਸ ਚੀਜ਼ ਨੂੰ ਅੰਡਰਸਟੈਂਡ ਕਰ ਲਵੇ ਤੇ ਆਪਣੇ ਅੰਦਰ ਔਨ ਕਰ ਲਵੇ, ਤਾਂ ਉਹ ਪਰਸਨ ਵੀ ਇਹੀ ਲਗਜ਼ਰੀ ਜਿਹੜੀਆਂ ਉਹਨੂੰ, ਜਿਹੜੀਆਂ ਕਹਿ ਲਓ ਉਹਨਾਂ ਦੇ ਅਨੁਭਵ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਿਲਣੇ ਸ਼ੁਰੂ ਹੋ ਜਾਂਦੇ ਆ। ਉਹ ਕੀ ਹੈਗਾ, ਉਸ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਹੈ। ਜਿਹੜੇ VENUS ਹੈਗੇ ਆ, ਵੀ ਇਸ ਚੀਜ਼ ਨੂੰ ਮਤਲਬ ਇੱਕ ਕਹਾਣੀ ਦੇ ਤਰੀਕੇ ਨਾਲ ਸਮਝੀਏ ਕਿ ਇਹਨਾਂ ਨੂੰ ਸ਼ਿਵ ਭਗਵਾਨ ਨੇ ਇੱਕ ਐਸਾ ਆਸ਼ੀਰਵਾਦ ਵਰ ਦਿੱਤਾ ਕਿ ਇਹਨਾਂ ਦੇ ਕੋਲ ਜਿਹੜੀ ਸੰਜੀਵਨੀ ਬੂਟੀ ਹੈ। ਸੰਜੀਵਨੀ ਕੀ ਹੈਗੀ ਹੈ ਕਿ ਜਿਹੜੀ ਕਿਸੇ ਵੀ ਮਰੀ ਹੋਈ ਚੀਜ਼ ਨੂੰ ਜਿੰਦਾ ਕਰ ਦਿੰਦੀ ਹੈ। ਇਸ ਚੀਜ਼ ਨੂੰ ਮਤਲਬ ਕਹਾਣੀ ਤੋਂ ਅਲੱਗ ਹਟ ਕੇ ਆਪਾਂ ਇਹ ਸਮਝੀਏ ਕਿ ਜਿਹੜੀ ਡਾਇਰੈਕਸ਼ਨ ਹੈਗੀ ਹੈ ਇਹ 180 ਤੋਂ 210 ਡਿਗਰੀ ਦੀ, ਇਸ ਡਾਇਰੈਕਸ਼ਨ ਤੋਂ ਇੱਕ ਖਾਸ ਟਾਈਮ ਦੇ ਉੱਤੇ ਖਾਸ ਤਰ੍ਹਾਂ ਦੀਆਂ ਪਾਵਰਸ ਆਉਣੀਆਂ, ਜਿਹੜੀਆਂ ਕਿ ਇੱਕ ਜੀਵਨ ਦਾਨ ਦਿੰਦੀਆਂ। ਉਹ ਕਿਸ ਤਰ੍ਹਾਂ? ਕਿਉਂਕਿ ਇਹ ਰਾਸ਼ੀ ਦੇ ਵਿੱਚ ਤਿੰਨ ਹੋਰ ਪਾਵਰ ਹਿਡਨ ਹੋਈਆਂ ਆ ਬੈਕ ਤੇ। ਉਹ ਹੈਗਾ ਇੱਕ ਤਾਂ ਮੰਗਲ ਦਾ ਨਕਸ਼ਤਰ ਹੈ ਇਹਦੇ ਚ, ਮਿਡਲ ਦੇ ਵਿੱਚ ਰਾਹੂ ਦਾ ਨਕਸ਼ਤਰ ਹੈ ਤੇ ਐਂਡ ਦੇ ਵਿੱਚ ਜੁਪੀਟਰ ਦਾ ਨਕਸ਼ਤਰ ਹੈ। ਇਹ ਰਾਸ਼ੀ ਜਿਹੜੀ ਇੱਕਦਮ ਬੈਲੈਂਸ ਦੀ ਹੈ, ਤੁਲਾ ਇਸ ਨੂੰ ਤਾਂ ਕਿਹਾ ਜਾਂਦਾ ਤੱਕੜੀ, ਇੱਕਦਮ ਇਨਸਾਫ, ਬਿਲਕੁਲ ਸਹੀ ਸਹੀ। ਦੇਖੋ ਆਰਟਿਸਟ ਕਿੱਦਾਂ ਹੁੰਦੇ ਆ, ਜਦ ਤੱਕ ਉਹਨਾਂ ਨੂੰ ਚੈਨ ਨਹੀਂ ਆਉਂਦਾ, ਨੀਂਦ ਨਹੀਂ ਆਉਂਦੀ, ਸੌਂਦੇ ਨਹੀਂ, ਜਦ ਤੱਕ ਉਹਨਾਂ ਨੂੰ ਪਰਫੈਕਸ਼ਨ ਨਾ ਮਿਲ ਜਾਵੇ। ਉਹੀ ਪਰਫੈਕਸ਼ਨ ਦੀ ਗੱਲ ਕਰਦੇ ਹਾਂ ਅਸੀਂ। ਇਸ ਦੇ ਵਿੱਚ ਕਹਾਣੀ ਇਹ ਹੈ ਕਿ ਜਿਹੜਾ ਰਾਹੂ ਹੈਗਾ ਆ, ਇਹ ਇੱਕ ਐਸੀ ਐਨਰਜੀ ਹੈ ਜਿਸ ਦੇ ਕੋਲ ਇੱਕ ਅੰਮ੍ਰਿਤ ਹੈ। ਉਹ ਦੇਵਤਿਆਂ ਨੇ ਕਿਸੇ ਹਿਸਾਬ ਦੇ ਨਾਲ ਜੀ ਇਹਨਾਂ ਨੂੰ ਅੰਮ੍ਰਿਤ ਦੇ ਦਿੱਤਾ। ਹੁਣ ਜਿਹੜਾ ਇਹ ਅੰਮ੍ਰਿਤ ਹੈ, ਇਹਦਾ ਨਕਸ਼ਤਰ ਹੈ ਇਸ ਰਾਸ਼ੀ ਦੇ ਵਿੱਚ, ਜਿਹੜਾ ਨਾਂ ਹੈਗਾ ਸਵਾਤੀ। ਸਵਾਤੀ ਨਕਸ਼ਤਰ ਰਾਹੂ ਦਾ ਆ, ਉਸ ਦੇ ਮਿਡਲ ਦੇ ਵਿੱਚ ਜਿਹੜਾ ਆ ਉਹ ਅੰਮ੍ਰਿਤ ਹੈ, ਉਹ ਇਸ ਰਾਸ਼ੀ ਦੇ ਮਿਡਲ ਚ ਆਉਂਦੀ ਹੈ। ਤੇ ਸਵਾਤੀ ਜਿਹੜੀ ਹੈ, ਇਸ ਦਾ ਜਿਹੜੇ ਲੋਕਾਂ ਨੇ ਇਹ ਸੁਣਿਆ ਹੋਣਾ ਆ ਕਿ ਇੱਕ ਬੰਬੀਹਾ ਪੰਛੀ ਹੁੰਦਾ ਆ ਤੇ ਉਹ ਸਵਾਤੀ ਦੀ ਬੂੰਦ ਦੇ ਲਈ ਪੀਹੋ ਪੀਹੋ ਕਰਦਾ ਰਹਿੰਦਾ, ਉਸ ਨੂੰ ਪਤਾ ਹੁੰਦਾ ਉਹ ਸਵਾਤੀ ਬੂੰਦ ਕਦੋਂ ਗਿਰਨੀ ਹੈ।
ਉਹ ਸਵਾਤੀ ਬੂੰਦ ਦੇ ਵਿੱਚ ਅੰਮ੍ਰਿਤ ਹੁੰਦਾ। ਇਹ ਉਹੀ ਸਵਾਤੀ ਨਕਸ਼ਤਰ ਦੀ ਅਸੀਂ ਗੱਲ ਕਰਦੇ ਹਾਂ। ਇਹ ਤੁਲਾ ਰਾਸ਼ੀ ਦੇ ਅੰਦਰ ਜਿਹੜਾ ਗਰੂਵ ਹੈਗਾ ਆ, ਮਗਰ ਜੇ ਤੁਹਾਨੂੰ ਪਤਾ ਨਹੀਂ ਹੈਗਾ ਕਿ ਉਹ ਕਦੋਂ ਹੈਗੀ ਐਕਟਿਵ ਹੁੰਦੀ, ਉਹ ਹਰ ਰਾਸ਼ੀ ਦੇ ਵਿੱਚ ਸਭ ਤੋਂ ਪਹਿਲਾਂ ਇਹ ਦੇਖਣਾ ਪੈਂਦਾ ਹਰ ਇਨਸਾਨ ਦੀ ਰਾਸ਼ੀ ਕਿਹੜੀ ਹੈਗੀ ਆ। ਉਹ ਕੁੰਡਲੀ ਦੇ ਰਾਈਟ ਟਾਈਮ ਤੇ ਰਾਈਟ ਡੇਟ ਆਫ ਬਰਥ ਤੋਂ ਪਤਾ ਲੱਗਦਾ ਹੈਗਾ। ਸੋ ਉਹ ਜਦੋਂ ਉਹਦੇ ਵਿੱਚ ਪਤਾ ਲੱਗਦਾ ਕਿ ਚੰਦਰਮਾ ਦੀ ਸਿਚੁਏਸ਼ਨ ਕੀ ਹੈ, ਕਿ ਤੁਹਾਡਾ ਜਿਹੜਾ ਤੁਹਾਡਾ ਜਨਮ ਹੁੰਦਾ ਉਸ ਵਕਤ ਜਿਹੜੇ ਅਸਮਾਨ ਦੇ ਗਰੂਵ ਤੁਹਾਡੇ ਆਤਮਾ ਦੇ ਉੱਤੇ, ਤੁਹਾਡੇ ਚਿੱਤ ਦੇ ਉੱਤੇ ਕਿਸ ਤਰ੍ਹਾਂ ਪਏ ਆ, ਉਹਨੇ ਉਸੇ ਤਰ੍ਹਾਂ ਹਰ ਵਕਤ ਕੰਮ ਕਰਨਾ ਹੈ। ਸੋ ਉਹਨਾਂ ਨੂੰ ਅਸੀਂ ਦੇਖਦੇ ਹੋਏ ਜਦੋਂ ਉਹ ਜਿਹੜੀ ਸਵਾਤੀ ਬੂੰਦ ਹੈਗੀ ਹੈ, ਉਹ ਜਿਨ੍ਹਾਂ ਲੋਕਾਂ ਨੂੰ ਪਤਾ ਹੈਗਾ ਆ, ਉਹ ਜਿਹੜੇ ਜੋਗੀ ਹੈਗੇ ਆ ਜਾਂ ਜਿਹੜੇ ਐਸੇ ਲੋਕ ਆ ਪਰਮਾਤਮਾ ਇਹਨਾਂ ਦੀਆਂ ਖੋਜਾਂ ਦੇ ਵਿੱਚ, ਉਹਨਾਂ ਨੂੰ ਇਸ ਚੀਜ਼ ਦਾ ਇਲਮ ਹੁੰਦਾ। ਤੇ ਉਹ ਇੱਕ ਖਾਸ ਟਾਈਮ ਦੇ ਉੱਤੇ, ਇਹ ਤਾਂ ਇੱਕ ਛੋਟੀ ਜਿਹੀ ਗੱਲ ਅਸੀਂ ਕਰ ਰਹੇ ਹਾਂ ਸਵਾਤੀ ਬੂੰਦ ਦੀ। ਇਹ ਜਿਹੜੀ ਪੂਰੀ ਦੀ ਪੂਰੀ ਇਹ ਪਾਵਰ ਹੈ VENUS ਦੀ। VENUS ਜਿਹੜਾ ਹੈਗਾ ਦੇਖੋ, ਇਹ ਇੱਕ ਹੈਗਾ ਆ ਇਸ ਧਰਤੀ ਦੇ ਸੁੱਖਾਂ ਦਾ, ਇਸ ਲੋਕ ਦੇ ਸੁੱਖਾਂ ਦਾ, ਤੇ ਜੁਪੀਟਰ ਜਿਹੜੇ ਗ੍ਰਹਿ ਹੈਗੇ ਉਹ ਉਸ ਲੋਕ ਦੇ ਸੁੱਖਾਂ ਦੇ ਆ। ਹੁਣ ਉਹਦੇ ਵਿੱਚ ਕੀ ਆ, ਰੀਅਲ ਪਰਮਾਤਮਾ ਦੀ ਜਿਹੜੀ ਹੈਗੀ ਆ ਇਨਲਾਈਟਨਮੈਂਟ ਦੀ ਗੱਲ ਕਰਦੇ ਆ, ਜਿਹੜਾ ਜੁਪੀਟਰ ਹੈ ਜਿਹਨੂੰ ਬ੍ਰਹਸਪਤੀ ਗੁਰੂ ਗ੍ਰਹਿ ਕਹਿੰਦੇ, ਉਸ ਤੋਂ ਜਿਹੜਾ ਸਹੀ ਸਹੀ ਅਨੁਭਵ ਮਿਲਦਾ। ਇਹ ਜਿਹੜਾ ਤੁਲਾ ਰਾਸ਼ੀ ਹੈ, ਇਹ ਇਸ ਧਰਤੀ ਦੇ ਉੱਤੇ ਜਿੰਨੀਆਂ ਵੀ ਚੀਜ਼ਾਂ ਹੈਗੀਆਂ, ਜਿਹੜੀਆਂ ਖੂਬਸੂਰਤ ਚੀਜ਼ਾਂ, ਉਹਨਾਂ ਦੇ ਸਹੀ ਸਹੀ ਆਨੰਦ ਇਹ ਤੁਲਾ ਰਾਸ਼ੀ ਦਿਲਾਉਂਦੀ ਹੈ। ਉਹਦੇ ਕੋਲ ਇਹ ਕਹਿੰਦੇ ਨਾ ਲੋਕ ਸੁਖੀਏ ਪਰਲੋਕ ਸੁਹੇਲੇ, ਇਹ ਉਹ ਗੱਲ ਹੋ ਗਈ ਕਿ ਪਰਮਾਤਮਾ ਦੀਆਂ ਜਦੋਂ ਬਖਸ਼ਿਸ਼ਾਂ ਹੁੰਦੀਆਂ ਤੇ ਇਸ ਦੁਨੀਆ ਦੇ ਵਿੱਚ ਜਿਹੜੀਆਂ ਖੂਬਸੂਰਤੀ ਚੀਜ਼ਾਂ ਤੁਹਾਨੂੰ ਮਿਲਦੀਆਂ ਵੀ ਹੈ ਤੇ ਤੁਸੀਂ ਉਹਨਾਂ ਦੇ ਸਹੀ ਸਹੀ ਆਨੰਦ ਲੈ ਪਾਉਂਦੇ ਆ, ਤੁਸੀਂ ਉਸ ਸ਼ੁਕਰਾਨੇ 'ਚ ਹੁੰਦੇ ਆ, ਉਹਨਾਂ ਨੂੰ ਹੀ ਮਿਲਦੀਆਂ ਇਹ। ਦੂਸਰੀ ਚੀਜ਼, ਜਦੋਂ ਜਿਹੜਾ ਜੁਪੀਟਰ ਹੈਗਾ ਉਹ ਉਸ ਲੋਕ ਦੀਆਂ ਇੱਥੇ ਵੀ ਬੈਠੇ ਬੰਦੇ ਨੂੰ ਉਹ ਅਨੁਭਵ ਜਿਹੜੇ ਇਨਲਾਈਟਨਮੈਂਟ ਦੇ, ਉਹ ਆਪਣੇ ਅੰਦਰ ਦੇ ਕੰਪਨ ਦੇ, ਆਪਣੇ ਅੰਦਰ ਦੇ ਸੰਗੀਤਾਂ ਦੀ, ਆਪਣੇ ਅੰਦਰ ਦੀਆਂ ਖੁਸ਼ਬੂਆਂ ਦੀ, ਆਪਣੇ ਅੰਦਰ ਦੇ ਨਾਦ ਕਹਿ ਲਓ ਜਾਂ ਨੂਰ ਕਹਿ ਲਓ, ਉਹਨਾਂ ਦੀਆਂ ਜਦੋਂ ਉਹਨਾਂ ਨੂੰ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ ਆ, ਉਹ ਗੁਰੂ ਬ੍ਰਹਸਪਤੀ ਦੀ ਕਿਰਪਾ ਹੈਗੀ ਆ। ਸੋ ਦੋਸਤੋ, ਇਹ ਰਾਸ਼ੀ ਜਿਹੜੀ ਹੈਗੀ ਆ, ਜਿਨ੍ਹਾਂ ਦੀ ਹੈਗੀ ਆ, ਉਹਨਾਂ ਨੂੰ ਲੋਕਾਂ ਨੂੰ ਮਤਲਬ ਬੜੇ ਤੁਸੀਂ ਦੇਖਿਆ ਹੋਣਾ ਉਹਨਾਂ ਦੇ ਅੱਛੇ ਕੱਪੜੇ ਹੁੰਦੇ ਆ, ਅੱਛੀਆਂ ਉਹਨਾਂ ਦੇ ਕੋਲ ਘੜੀ ਲਾਈ ਹੋਏਗੀ, ਅੱਛਾ ਉਹਨਾਂ ਦੇ ਕੋਲ ਫੋਨ ਹੋਏਗਾ, ਬਿਊਟੀਫੁਲ ਚਮਕਦਾ, ਤੇ ਉਹ ਹਮੇਸ਼ਾ ਲਗਜ਼ਰੀ ਦੇ ਨਾਲ ਘਿਰੇ ਰਹਿੰਦੇ ਆ। ਤੇ ਮਗਰ ਕੁਛ ਉਹਨਾਂ ਐਡਿਕਸ਼ਨ 'ਚ ਲੱਗ ਜਾਂਦੇ ਲੋਕ, ਕਿਉਂਕਿ ਉਹ ਤੱਕੜੀ ਹੈਗੀ, ਅਗਰ ਉਸ ਨੂੰ ਸਹੀ ਸਹੀ ਤਰੀਕੇ ਦੇ ਨਾਲ ਵਰਤਿਆ ਜਾਵੇ ਤਾਂ ਫੇਰ ਉਹ ਜਿਹੜੀ ਚੀਜ਼ ਤੁਹਾਨੂੰ ਹਮੇਸ਼ਾ ਇੱਕਦਮ ਟੌਪ ਤੇ ਰੱਖੇਗੀ। ਹਰ ਬੰਦਾ ਇਸ ਦੁਨੀਆ ਦੇ ਵਿੱਚ ਜਿਹੜਾ ਵੀ ਇਸ ਦੁਨੀਆ ਤੇ ਆਇਆ, ਜਿਸ ਵੀ ਲੈਵਲ ਤੇ ਉਹ ਹੈਗਾ, ਚਾਹੇ ਗਰੀਬੀ ਦੇ ਵੀ ਕਿਸੇ ਲੈਵਲ ਤੇ, ਉਹਨੂੰ ਇੱਕ ਵਾਰੀ ਇਹ VENUS ਉਸ ਜਗ੍ਹਾ ਦੇ ਮੁਤਾਬਕ ਰਾਜਾ ਬਣਾਉਂਦਾ ਆ।
ਹਰ ਬੰਦਾ ਜਿੱਥੇ ਵੀ ਹੈਗਾ, ਉਹਨੂੰ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਉਹ ਜਿਹੜੀ ਹੈ ਇਸ ਲੋਕ ਦੇ ਜਿਹੜੇ ਨਾ ਉਹ ਸੁੱਖਾਂ ਦਾ ਜਿੱਥੇ ਉਹ ਰਹਿ ਰਿਹਾ, ਉਸ ਦੇ ਮੁਤਾਬਕ ਉਹਨੂੰ ਇੱਕ ਮੌਕਾ ਦਿੰਦਾ ਆ। ਉਹ ਮੌਕਾ ਜਿਹੜਾ ਹੈਗਾ ਆ, ਉਹ ਜਦੋਂ ਉਹਨੂੰ ਅਸੀਂ ਫਿਰ ਲਿਮਿਟ ਤੋਂ ਕ੍ਰਾਸ ਕਰਦੇ ਹਾਂ ਕਾਮਨਾਵਾਂ ਦੇ ਵਿੱਚ ਆ ਕੇ, ਉਸ ਵਕਤ ਅਸੀਂ ਜਿਹੜਾ ਉੱਥੇ ਧੋਖਾ ਖਾਂਦੇ ਹਾਂ। ਸੋ ਇਸ ਕਰਕੇ ਤੱਕੜੀ ਨੂੰ ਇਹ ਹਰ ਵਕਤ ਤੁਸੀਂ ਜੇ ਸੁੱਖ ਮਿਲਿਆ, ਉਹਨਾਂ ਨੂੰ ਉਨੇ ਹੀ ਭੋਗਣਾ ਜਿੰਨੇ ਤੁਸੀਂ ਸਹਿ ਸਕੋ। ਅਦਰਵਾਈਜ਼ ਫਿਰ ਉਹ ਜਿਹੜਾ ਦੁਬਾਰਾ ਉਹ ਜਿਹੜਾ ਗੈਪ ਵੱਧ ਜਾਏਗਾ, ਉਹਨੂੰ ਫਿਰ ਤੁਸੀਂ ਛੂਹਣਾ ਮੁਸ਼ਕਲ ਹੋ ਜਾਂਦਾ। ਤੇ ਇਸ ਕਰਕੇ ਸ਼ੁੱਕਰ VENUS ਨੂੰ ਮਾੜਾ ਮੰਨਿਆ ਗਿਆ, ਇਹ ਐਡਿਕਸ਼ਨ ਦਿੰਦਾ। ਜਿਸ ਬੰਦੇ ਨੂੰ ਸੁੱਖ ਮਿਲਦੇ ਆ ਤੇ ਉਹ ਫਿਰ ਕਿਹਦੀ ਪਰਵਾਹ ਕਰਦਾ? ਸੋ ਦੋਸਤੋ, VENUS ਤੁਲਾ ਰਾਸ਼ੀ, ਰਾਹੂ ਦਾ ਇਹਦੇ ਵਿੱਚ ਜਿਹੜਾ ਨਕਸ਼ਤਰ ਹੈਗਾ ਆ ਸਵਾਤੀ, ਸਵਾਤੀ ਬੂੰਦ, ਉਹ ਇੱਕ ਅਲੱਗ ਵਿਸ਼ਾ ਆ। ਜਿਹਨਾਂ ਨੂੰ ਉਹ ਮਿਲ ਜਾਂਦੀ ਆ, ਉਹਨਾਂ ਨੂੰ ਉਹਦੇ ਚ ਅੰਮ੍ਰਿਤ ਮੰਨਿਆ ਜਾਂਦਾ, ਉਹੀ ਰਾਹੂ ਦਾ ਅੰਮ੍ਰਿਤ। ਸੋ I hope ਅੱਜ ਦੀ ਗੱਲਬਾਤ ਠੀਕ ਰਹੀ ਹੋਵੇਗੀ। ਤੇ ਅਗਰ ਕੋਈ ਲੋਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰਨਾ ਚਾਹੁੰਦੇ ਆ ਤੇ ਜਾਂ ਕੋਈ ਆਪਣਾ ਚਾਰਟ ਵਗੈਰਾ ਦੀ ਵਿੱਚ ਜਾਣਨਾ ਚਾਹੁੰਦੇ ਆ ਕਿ ਉਹਨਾਂ ਦੀ ਜਿਹੜੀ ਮੈਂ ਗੱਲਾਂ ਕਰਦਾ ਕਿੱਥੇ ਆ, ਤੇ ਮੋਸਟ welcome ਤੇ thank you.